ਦਸ ਅਪ੍ਰੈਲ ਸੋਲਾਂ ਸੌ ਅਠਾਸੀ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਦਾ ਜਨਮ ਹੋਇਆ ਭਾਈ ਦਸੌਂਧਾ ਸਿੰਘ ਜੀ ਦੇ ਘਰ, ਮਾਤਾ ਲక్ష్ਮੀ ਜੀ ਦੀ ਪਾਵਨ ਕੁੱਖ ਤੋਂ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਜਿਸ ਵੇਲੇ ਬਾਬਾ ਗੁਰਬਖਸ਼ ਸਿੰਘ ਜੀ ਦਾ ਜਨਮ ਹੋਇਆ, ਭਾਈ ਦਸੌਂਧਾ ਸਿੰਘ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਨ ਤੇ ਬਾਬਾ ਗੁਰਬਖਸ਼ ਸਿੰਘ ਜੀ ਦਾ ਜਨਮ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਪਰ ਬਹੁਤੇ ਇਤਿਹਾਸਕਾਰ ਮੰਨਦੇ ਨੇ ਕਿ ਬਾਬਾ ਗੁਰਬਖਸ਼ ਸਿੰਘ ਜੀ ਦਾ ਜਨਮ ਜਿਹੜਾ ਉਹ ਪੱਟੀ ਦੇ ਨੇੜੇ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਲੀਲ, ਲੀਲ ਪਿੰਡ ਦੇ ਵਿੱਚ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਜਨਮ ਹੋਇਆ ਦੱਸਿਆ ਜਾਂਦਾ ਹੈ। ਸੋਲਾਂ ਸੌ ਅਠਾਸੀ ਵਿੱਚ ਜਨਮ ਹੋਇਆ, ਪਰਿਵਾਰ ਸਿੱਖੀ ਨਾਲ ਜੁੜਿਆ ਹੋਇਆ ਹੈ, ਘਰ ਦੇ ਵਿੱਚ ਗੁਰਮਤਿ ਦੀ, ਗੁਰਬਾਣੀ ਦੀ ਵਿਚਾਰ ਚੱਲਦੀ ਹੈ। ਸੁਭਾਵਿਕ ਹੀ ਬਚਨ ਹੈ ਕਿ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜਿਹੜੇ ਨੇ, ਉਹਨਾਂ ਨੂੰ ਮਾਤਾ ਪਿਤਾ ਨੇ ਗੁਰਬਾਣੀ ਦੀ, ਗੁਰਮਤਿ ਦੀ ਗੁੜ੍ਹਤੀ ਦਿੱਤੀ ਹੋਏਗੀ। ਬਚਪਨ ਜਿਹੜਾ ਉਹ ਗੁਰਮਤਿ ਵਿਚਾਰਾਂ ਸੁਣਦਿਆਂ ਬੀਤਿਆ ਤੇ ਬਾਬਾ ਗੁਰਬਖਸ਼ ਸਿੰਘ ਜੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਏ। ਇੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਲ ਉਹਨਾਂ ਦਾ ਮੇਲ ਮਿਲਾਪ ਹੋਇਆ। ਇਹ ਦੋਨੋਂ ਗੁਰ ਭਾਈ ਨੇ। ਸ਼ਹੀਦ ਭਾਈ ਮਣੀ ਸਿੰਘ ਦੇ ਕੋਲੋਂ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨੇ ਗੁਰਮੁਖ ਵਿੱਦਿਆ ਜਿਹੜੀ ਹੈ, ਗੁਰਮੁਖੀ ਵਿੱਦਿਆ ਤੇ ਹੋਰ ਉਸ ਵੇਲੇ ਦੀ ਜਿਹੜੀ ਵਿੱਦਿਆ ਹੈ, ਉਹ ਹਾਸਲ ਕੀਤੀ ਹੈ। ਗੁਰਬਾਣੀ ਦੀ ਸੰਥਿਆ ਪ੍ਰਾਪਤ ਕੀਤੀ ਹੈ ਭਾਈ ਮਣੀ ਸਿੰਘ ਦੇ ਕੋਲੋਂ। ਗੁਰਬਾਣੀ ਦੇ ਅਰਥ ਵਿਚਾਰ ਭਾਈ ਮਣੀ ਸਿੰਘ ਜੀ ਕੋਲੋਂ ਸਿੱਖੇ ਨੇ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਸੰਚਾਰ ਕੀਤਾ, ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ। ਉਸ ਵੇਲੇ ਬਾਬਾ ਗੁਰਬਖਸ਼ ਸਿੰਘ ਜੀ ਨੇ ਸਤਿਗੁਰੂ ਦੇ ਹੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਔਰ ਗੁਰੂ ਵਾਲੇ ਬਣੇ, ਔਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਬਾ ਗੁਰਬਖਸ਼ ਸਿੰਘ ਜਿਹੜੇ ਨੇ ਉਹ ਸਿੰਘ ਸਜਦੇ ਨੇ। ਉਸ ਤੋਂ ਬਾਅਦ ਬਾਬਾ ਗੁਰਬਖਸ਼ ਸਿੰਘ ਜੀ ਕਾਫੀ ਸਮਾਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਬਤੀਤ ਕਰਦੇ ਨੇ। ਸਮਾਂ ਆਇਆ ਸਤਾਰਾਂ ਸੌ ਚਾਰ ਦੇ ਵਿੱਚ, ਜਿਸ ਦਿਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਨੰਦਪੁਰ ਸਾਹਿਬ ਦਾ ਕਿਲ੍ਹਾ ਸਤਿਗੁਰੂ ਜੀ ਖਾਲੀ ਕਰਦੇ ਨੇ। ਆਹ ਜਿਹੜੇ ਦਿਨ ਚੱਲ ਰਹੇ ਨੇ, ਇਹ ਉਹ ਦਿਨ ਨੇ ਜਦੋਂ ਆਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ ਹੈ। ਮਈ ਦੇ ਮਹੀਨੇ ਵਿੱਚ ਘੇਰਾ ਪਿਆ, ਦਸੰਬਰ ਦੇ ਮਹੀਨੇ ਤੱਕ ਇਹ ਘੇਰਾ ਪਿਆ ਰਹਿੰਦਾ ਹੈ। ਲਗਭਗ ਅੱਠ ਮਹੀਨੇ ਲਗਾਤਾਰ ਆਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਗਿਆ। ਅੰਦਰ ਕੋਈ ਅਨਾਜ ਨਹੀਂ, ਪੀਣ ਵਾਸਤੇ ਪਾਣੀ ਤੱਕ ਜਿਹੜਾ ਉਹ ਅੰਦਰ ਨਹੀਂ ਸੀ ਜਾਣ ਦਿੰਦਾ। ਚਾਰ ਸਿੰਘ ਬਾਹਰ ਆਉਂਦੇ ਸੀ, ਕੋਈ ਰਸਦ ਪਾਣੀ ਅੰਦਰ ਲੈ ਜਾਈਏ, ਚਾਰ ਦੇ ਵਿੱਚੋਂ ਕੇਵਲ ਦੋ ਹੀ ਸਿੱਖ ਬਚ ਕੇ ਅੰਦਰ ਜਾ ਸਕਦੇ ਸੀ। ਦੋ ਸਿੰਘ ਦੁਸ਼ਮਣ ਨਾਲ ਲੜਦਿਆਂ ਸ਼ਹੀਦ ਹੋ ਜਾਂਦੇ ਸੀ ਕੇਵਲ ਪ੍ਰਸ਼ਾਦੇ ਪਾਣੀ ਦੀ ਤਿਆਰੀ ਵਾਸਤੇ। ਇਹ ਸਮਾਂ ਆਇਆ ਤੇ ਜਿਸ ਦਿਨ ਹਕੂਮਤ ਨੇ ਵੇਖੋ, ਜੇ ਕਿਸੇ ਰਹਿਬਰ ਨੇ ਧਰਮ ਦਾ ਸਤਿਕਾਰ ਕੀਤਾ ਹੈ, ਕਿਸੇ ਦੂਸਰੇ ਧਰਮਾਂ ਦਾ ਜ਼ਿਆਦਾ ਸਤਿਕਾਰ ਕੀਤਾ ਹੈ, ਤੇ ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਸਤਿਗੁਰੂ ਦੇ ਸਾਹਮਣੇ ਕੁਰਾਨ ਆਈ ਹੈ, ਸਤਿਗੁਰੂ ਦੇ ਸਾਹਮਣੇ ਇੱਕ ਆਟੇ ਦੀ ਬਣੀ ਹੋਈ ਗਊ ਆਈ ਹੈ। ਕੁਰਾਨ ਨੂੰ ਮੁਸਲਮਾਨ ਪੂਜਦਾ ਹੈ, ਮੁਸਲਮਾਨ ਕੁਰਾਨ ਦੀ ਸ਼ਰ੍ਹਾ ਅਨੁਸਾਰ ਜ਼ਿੰਦਗੀ ਜਿਉਂਦਾ ਹੈ, ਮੁਹੰਮਦ ਸਾਹਿਬ ਦੀ ਉਚਾਰੀ ਹੋਈ ਕੁਰਾਨ ਮੰਨ ਕੇ ਉਹ ਕੁਰਾਨ ਨੂੰ ਰੱਬ ਮੰਨਦਾ ਹੈ, ਕੁਰਾਨ ਦੇ ਇੱਕ ਇੱਕ ਬਚਨ ਨੂੰ ਆਪਣੇ ਜੀਵਨ ਵਿੱਚ ਕਮਾਉਣ ਦਾ ਯਤਨ ਕਰਦਾ ਮੁਸਲਮਾਨ। ਤੇ ਕੁਰਾਨ ਮੁਸਲਮਾਨ ਇਸਲਾਮ ਧਰਮ ਦੀ ਕਿਤਾਬ ਹੈ, ਜਿਹਨੂੰ ਕੁਰਾਨ ਦੇ ਮੰਨਣ ਵਾਲੇ, ਇਸਲਾਮ ਦੇ ਮੰਨਣ ਵਾਲੇ ਬੜਾ ਸਤਿਕਾਰ ਦਿੰਦੇ ਨੇ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੇ ਦੁਨਿਆਵੀ ਪੱਖ ਵਿੱਚ ਵੇਖੀਏ ਤੇ ਸਤਿਗੁਰੂ ਕੁਰਾਨ ਪੜ੍ਹਨ ਵਾਲੇ ਨਹੀਂ ਨੇ, ਸਤਿਗੁਰੂ ਪੰਜ ਵਕਤ ਦੇ ਨਮਾਜ਼ੀ ਨਹੀਂ ਨੇ, ਸਤਿਗੁਰੂ ਦਾ ਇਸਲਾਮ ਧਰਮ ਦੇ ਨਾਲ ਕੋਈ ਸਰੋਕਾਰ, ਕੋਈ ਸਤਿਗੁਰੂ ਜੀ ਦਾ ਸੰਬੰਧ ਨਹੀਂ। ਤੇ ਦੂਸਰਾ ਹੈ ਹਿੰਦੂ ਧਰਮ ਦੀ ਆਈ ਹੋਈ ਆਟੇ ਦੀ ਗਾਂ ਹੈ, ਔਰ ਸਤਿਗੁਰੂ ਹਿੰਦੂ ਧਰਮ ਦੀਆਂ ਪਰੰਪਰਾਵਾਂ ਨੂੰ ਵੀ ਨਹੀਂ ਮੰਨਦੇ। ਸਤਿਗੁਰੂ ਤੇ ਇਹ ਕਹਿ ਰਹੇ ਨੇ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਣ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਸਤਿਗੁਰੂ ਕਹਿੰਦੇ ਮੈਂ ਨਹੀਂ ਜਾਣਦਾ ਕਿਸੇ ਰਾਮ ਰਹੀਮ ਨੂੰ। ਦਸਮ ਗ੍ਰੰਥ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਮੈਂ ਨਾ ਪ੍ਰਿਥਮੇ ਗਣੇਸ਼ੈ ਪ੍ਰਥਮ ਮਨਾਊ, ਮੈਂ ਗਣੇਸ਼ ਦੀ ਪੂਜਾ ਨਹੀਂ ਕਰ ਰਿਹਾ। ਸਤਿਗੁਰੂ ਕਹਿੰਦੇ ਨੇ, ਮੈਂ ਨਾ ਗਣੇਸ਼ੈ ਪ੍ਰਥਮ ਮਨਾਊ, ਕਿਸ਼ਨ ਵਿਸ਼ਨ ਕਬਹੂ ਨਾ ਧਿਆਊ, ਨਾ ਮੈਂ ਕ੍ਰਿਸ਼ਨ ਨੂੰ ਮੰਨਦਾ, ਨਾ ਮੈਂ ਵਿਸ਼ਨ ਨੂੰ ਵਿਸ਼ਨੂੰ ਦਾ ਜਾਪ ਜਪਦਾ। ਤੇ ਸਤਿਗੁਰੂ ਕਹਿੰਦੇ ਕਾਨ ਸੁਣੇ ਪਹਿਚਾਣ ਨਾ ਤਿਨ ਸੋ, ਕੰਨਾਂ ਨਾਲ ਸੁਣਿਆ ਇਹਨਾਂ ਦੇ ਬਾਰੇ, ਪਰ ਮੇਰੀ ਇਹਨਾਂ ਦੇ ਨਾਲ ਕੋਈ ਜਾਣ ਪਛਾਣ, ਕੋਈ ਸਾਂਝ ਨਹੀਂ ਹੈ। ਕਾਨ ਸੁਣੇ ਪਹਿਚਾਣ ਨਾ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨਸੋ। ਸਤਿਗੁਰੂ ਕਹਿੰਦੇ ਮੇਰੀ ਸੁਰਤ ਕੇਵਲ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਨਾਲ ਜੁੜੀ ਹੋਈ ਹੈ, ਮੇਰਾ ਕਿਸੇ ਦੇਵੀ ਦੇਵਤੇ ਦੇ ਨਾਲ ਕੋਈ ਸੰਬੰਧ ਨਹੀਂ, ਕੋਈ ਕਿਸੇ ਦੇ ਨਾਲ ਜਾਣ ਪਛਾਣ ਨਹੀਂ। ਸਤਿਗੁਰੂ ਨਾ ਇਸਲਾਮ ਧਰਮ ਦੀਆਂ ਪਰੰਪਰਾਵਾਂ ਨੂੰ ਮੰਨਦੇ ਨੇ, ਨਾ ਹਿੰਦੂ ਧਰਮ ਦੀਆਂ ਪਰੰਪਰਾਵਾਂ ਨੂੰ ਮੰਨਦੇ ਨੇ। ਗੁਰਮਤਿ ਦਾ ਸਿਧਾਂਤ ਬਿਲਕੁਲ ਵੱਖਰਾ ਹੈ, ਪਰ ਜਿਸ ਦਿਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਕੁਰਾਨ ਆਈ, ਆਟੇ ਦੀ ਬਣੀ ਹੋਈ ਗਾਂ ਆਈ, ਉਹਨਾਂ ਨੇ ਕਸਮਾਂ ਖਾਧੀਆਂ। ਹਿੰਦੂ ਰਾਜੇ ਕਹਿੰਦੇ ਨੇ ਸਾਨੂੰ ਗਾਂ ਦੀ ਸਹੁੰ ਲੱਗੇ, ਅਸੀਂ ਇਹਨੂੰ ਮਾਂ ਮੰਨਦੇ ਹਾਂ, ਸਾਨੂੰ ਗਾਂ ਦੀ ਸਹੁੰ ਲੱਗੇ ਜੇ ਤੁਸੀਂ ਅਨੰਦਪੁਰ ਛੱਡ ਕੇ ਜਾਓ ਤੇ ਅਸੀਂ ਹਮਲਾ ਕਰੀਏ। ਕਹਿੰਦੇ ਅਸੀਂ ਹਮਲਾ ਨਹੀਂ ਕਰਾਂਗੇ। ਤੇ ਮੁਸਲਮਾਨ ਕਹਿੰਦੇ ਸਾਨੂੰ ਕੁਰਾਨ ਦੀ ਸਹੁੰ ਲੱਗੇ ਜੇ ਅਸੀਂ ਤੁਹਾਡੇ ਤੇ ਕੋਈ ਹਮਲਾ ਕਰੀਏ। ਤੇ ਸਤਿਗੁਰੂ ਨੇ ਉਸ ਕੁਰਾਨ ਦਾ ਸਤਿਕਾਰ ਕੀਤਾ, ਆਟੇ ਦੀ ਬਣੀ ਗਾਂ ਦਾ ਸਤਿਕਾਰ ਕੀਤਾ, ਸਤਿਗੁਰੂ ਨੇ ਉਹਨਾਂ ਦੇ ਧਰਮ ਦਾ ਵਿਸ਼ਵਾਸ ਕੀਤਾ।
ਉਹਨਾਂ ਦੇ ਧਾਰਮਿਕ ਚਿੰਨ੍ਹਾਂ ਦਾ ਭਰੋਸਾ ਕੀਤਾ ਸਤਿਗੁਰੂ ਨੇ। ਸਤਿਗੁਰੂ ਜੀ ਨੂੰ ਉਹਨਾਂ ਮੁਸਲਮਾਨ ਹਾਕਮਾਂ ਤੇ ਹਿੰਦੂ ਰਾਜਿਆਂ ਤੇ ਭਰੋਸਾ ਨਹੀਂ ਸੀ, ਪਰ ਸਤਿਗੁਰੂ ਨੇ ਮਨ 'ਚ ਵਿਚਾਰਿਆ, ਜੇ ਅੱਜ ਅਸੀਂ ਇਹਨਾਂ ਦੇ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਨਹੀਂ ਕਰਾਂਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਕਹਿਣਗੀਆਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬ ਸਾਂਝੀ ਵਾਲਤਾ ਦੀ ਗੱਲ ਨਹੀਂ ਸੀ ਕਰਦੇ। ਤੇ ਸਤਿਗੁਰੂ ਨੇ ਉਹਨਾਂ ਦੀ ਆਟੇ ਦੀ ਬਣੀ ਗਾਂ ਦਾ ਸਤਿਕਾਰ ਕੀਤਾ, ਸਤਿਗੁਰੂ ਜੀ ਨੇ ਕੁਰਾਨ ਦੀ ਕਿਤਾਬ ਦਾ ਸਤਿਕਾਰ ਕੀਤਾ ਤੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਸਤਿਗੁਰੂ ਨੇ ਛੱਡਣ ਦਾ ਫੈਸਲਾ ਕੀਤਾ। ਮੈਂ ਬੇਨਤੀ ਕਰਾਂ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਉਸ ਵੇਲੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਸਨ। ਸਤਿਗੁਰੂ ਜੀ ਨੇ ਬਾਬਾ ਗੁਰਬਖਸ਼ ਸਿੰਘ ਜੀ ਨੂੰ ਕੋਲ ਸੱਦਿਆ ਤੇ ਉਹਨਾਂ ਦੀ ਇੱਕ ਡਿਊਟੀ ਲਾਈ ਹੈ ਕਿ ਬਾਬਾ ਜੀ, ਅੱਜ ਤੋਂ ਬਾਅਦ ਤੁਸੀਂ ਆਨੰਦਪੁਰ ਸਾਹਿਬ ਰਹਿਣਾ ਹੈ ਤੇ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ, ਇਹਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਤੁਸੀਂ ਸਾਂਭਣੀ ਹੈ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨੂੰ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੌਂਪੀ ਹੈ। ਉੱਥੇ ਇੱਕ ਦੂਸਰਾ ਉਦਾਸੀ ਸਾਧੂ ਸੀ ਜਿਸ ਦਾ ਨਾਮ ਗੁਰਬਖਸ਼ ਉਦਾਸੀ ਹੈ। ਉਹਦਾ ਨਾਮ ਗੁਰਬਖਸ਼ ਉਦਾਸੀ ਸੀ। ਉਹਨੂੰ ਸਤਿਗੁਰੂ ਜੀ ਨੇ ਇੱਕ ਜ਼ਿੰਮੇਵਾਰੀ ਸੌਂਪੀ, ਸਾਡੇ ਜਾਣ ਤੋਂ ਬਾਅਦ ਜਿਸ ਜਗ੍ਹਾ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਤਿਗੁਰੂ ਦੇ ਪਾਵਨ ਸੀਸ ਦਾ ਸਸਕਾਰ ਕੀਤਾ ਹੈ, ਤੁਸੀਂ ਸਤਿਗੁਰੂ ਦੇ ਇਸ ਦੇਹੁਰੇ ਦੀ, ਇਸ ਸਥਾਨ ਦੀ ਸੇਵਾ ਸੰਭਾਲ ਕਰਨੀ, ਝਾੜੂ ਪੋਚਾ ਕਰਨਾ, ਇੱਥੇ ਹਮੇਸ਼ਾ ਜੋਤ ਜਗਦੀ ਰੱਖਣੀ ਹੈ। ਗੁਰੂ ਸਾਹਿਬ ਦੇ ਇਸ ਸਥਾਨ ਤੋਂ ਕਦੇ ਜੋਤ ਠੰਡੀ ਨਹੀਂ ਹੋਣੀ ਚਾਹੀਦੀ। ਗੁਰਬਖਸ਼ ਉਦਾਸੀ ਨੂੰ ਸੇਵਾ ਸੌਂਪ ਦਿੱਤੀ ਹੈ ਕਲਗੀਧਰ ਸੱਚੇ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਦੇਹੁਰੇ ਦੀ ਸੇਵਾ ਸੰਭਾਲ ਕਰਨੀ ਤੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਨੂੰ ਸੇਵਾ ਸੌਂਪੀ ਹੈ ਕਿ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਸੰਭਾਲ ਕਰਨੀ ਹੈ। ਸਤਿਗੁਰੂ ਜੀ ਨੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੋੜਾ ਹੋਇਆ। ਚਮਕੌਰ ਗੜੀ ਵਿੱਚ ਸਤਿਗੁਰੂ ਦੇ ਦੋ ਵੱਡੇ ਫਰਜ਼ੰਦ ਸ਼ਹੀਦ ਹੋਏ। ਸਰਹੰਦ ਦੀਆਂ ਨੀਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਸਾਰਾ ਪਰਿਵਾਰ ਸਤਿਗੁਰੂ ਦਾ ਸ਼ਹੀਦ ਹੋਇਆ। ਉਸ ਤੋਂ ਬਾਅਦ ਸਤਿਗੁਰੂ ਦਮਦਮਾ ਸਾਹਿਬ ਦੀ ਧਰਤੀ ਤੇ ਆਏ। ਇੱਥੋਂ ਸਤਿਗੁਰੂ ਨਾਂਦੇੜ ਦੀ ਧਰਤੀ ਤੇ ਗਏ। ਕਲਗੀਧਰ ਸੱਚੇ ਪਾਤਸ਼ਾਹ ਜੋਤੀ ਜੋਤ ਸਮਾ ਗਏ। ਔਰ ਇਸ ਤੋਂ ਬਾਅਦ ਜਿਹੜਾ ਸਿੱਖਾਂ ਦੇ ਉੱਪਰ ਹਕੂਮਤ ਦੇ ਜ਼ੁਲਮਾਂ ਦਾ ਦੌਰ ਚੱਲਦਾ ਹੈ, ਇਸ ਦੌਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਤੇ ਆਉਂਦਾ ਹੈ ਔਰ ਮੁਖੀ ਸਿੱਖਾਂ ਨੂੰ ਸੁਨੇਹਾ ਮਿਲਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਥਾਪੜਾ ਦੇ ਕੇ ਭੇਜਿਆ ਹੈ, ਇਹਨਾਂ ਦੀ ਮਦਦ ਕਰਨੀ ਹੈ। ਉਸ ਵੇਲੇ ਜਿੰਨੇ ਪੰਜਾਬ ਦੀ ਧਰਤੀ ਤੇ ਮੁਖੀ ਗੁਰਸਿੱਖ ਸੀ, ਧੰਨ ਬਾਬਾ ਦੀਪ ਸਿੰਘ ਜੀ ਵਰਗੇ, ਬਾਬਾ ਗੁਰਬਖਸ਼ ਸਿੰਘ ਜੀ ਵਰਗੇ, ਸਾਰੇ ਗੁਰਸਿੱਖਾਂ ਨੇ ਬੰਦਾ ਸਿੰਘ ਬਹਾਦਰ ਦਾ ਸਹਿਯੋਗ ਕੀਤਾ ਔਰ ਜਿਹੜਾ ਪੰਜਾਬ ਦੀ ਧਰਤੀ ਤੇ ਸਿੱਖ ਰਾਜ ਜਿਹੜਾ ਉਹ ਕਾਇਮ ਕੀਤਾ ਹੈ। ਰੋ ਵਿਚਾਰ ਸਮਾਂ ਆਪਣੀ ਦੌ ਅਨੁਸਾਰ ਚੱਲਦਾ ਰਿਹਾ। ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੀ ਧਰਤੀ ਤੇ ਛੇ ਹਮਲੇ ਕੀਤੇ ਨੇ। ਛੇਵੇਂ ਹਮਲੇ ਦੇ ਵਿੱਚ ਉਹਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਢਾਇਆ, ਅੰਮ੍ਰਿਤ ਸਰੋਵਰ ਪੂਰਿਆ, ਅਕਾਲ ਤਖਤ ਸਾਹਿਬ ਨੂੰ ਢਾਹ ਕੇ ਉਹ ਵਾਪਸ ਗਿਆ। ਬਾਬਾ ਦੀਪ ਸਿੰਘ ਨੇ ਗੁਰੂ ਘਰ ਦੀ ਇਸ ਬੇਅਦਬੀ ਦਾ ਬਦਲਾ ਲੈਂਦਿਆਂ ਅਬਦਾਲੀ ਦੀਆਂ ਫੌਜਾਂ ਨਾਲ ਮੁਕਾਬਲਾ ਕੀਤਾ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਤੇ ਆਪਣਾ ਸੀਸ ਭੇਟ ਕਰਕੇ ਸ਼ਹਾਦਤ ਦਾ ਜਾਮ ਪੀਤਾ। ਉਸ ਵੇਲੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਆਨੰਦਪੁਰ ਸਾਹਿਬ ਦੀ ਧਰਤੀ ਤੇ ਸਨ। ਜਦੋਂ ਪਤਾ ਲੱਗਾ ਕਿ ਗੁਰੂ ਘਰ ਦੀ ਬੇਅਦਬੀ ਹੋਈ ਹੈ, ਅੰਮ੍ਰਿਤ ਸਰੋਵਰ ਪੂਰ ਦਿੱਤਾ ਗਿਆ ਹੈ, ਤੇ ਇਤਿਹਾਸ ਕਹਿੰਦਾ ਉੱਥੋਂ ਪੰਜ ਹਜ਼ਾਰ ਦੇ ਕਰੀਬ ਸਿੱਖ ਜਥਾ ਲੈ ਕੇ, ਸਿੱਖ ਸਿੰਘਾਂ ਦਾ ਜਥਾ ਲੈ ਕੇ ਬਾਬਾ ਗੁਰਬਖਸ਼ ਸਿੰਘ ਜੀ ਅੰਮ੍ਰਿਤਸਰ ਨੂੰ ਚਾਲੇ ਪਾਉਂਦੇ ਨੇ। ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ। ਉਸ ਵੇਲੇ ਤੱਕ ਅਬਦਾਲੀ ਦੀਆਂ ਫੌਜਾਂ ਜਿਹੜੀਆਂ ਉਹ ਭੱਜ ਚੁੱਕੀਆਂ ਸੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸਿੱਖਾਂ ਦਾ ਕਬਜ਼ਾ ਸੀ। ਅੰਮ੍ਰਿਤ ਸਰੋਵਰ ਦੀ ਸੇਵਾ ਆਰੰਭ ਕਰ ਦਿੱਤੀ ਗਈ। ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਹੋ ਚੁੱਕੇ ਨੇ। ਬਾਬਾ ਦੀਪ ਸਿੰਘ ਜੀ ਦੇ ਪਾਵਨ ਸੀਸ ਤੇ ਧੜ ਦੇ ਦੀਦਾਰ ਕਰਕੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਬਹੁਤ ਵੈਰਾਗ ਵਿੱਚ ਆਏ ਸੀ। ਇਤਿਹਾਸ ਕਹਿੰਦਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਸਰੀਰ ਦਾ ਸ਼ਸ਼ਕਾਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨੇ ਆਪਣੇ ਹੱਥੀਂ ਕੀਤਾ ਸੀ। ਰੋ ਵਿਚਾਰ ਸਮਾਂ ਆਇਆ, ਅਬਦਾਲੀ ਨੇ ਭਾਰਤ ਦੀ ਧਰਤੀ ਤੇ ਨੌ ਸੱਤਵਾਂ ਹਮਲਾ ਕੀਤਾ। ਜਿਸ ਵੇਲੇ ਉਹ ਪੰਜਾਬ ਦੀ ਭਾਰਤ ਦੀ ਧਰਤੀ ਤੇ ਹਮਲਾ ਕਰਨ ਆਇਆ, ਲਾਹੌਰ ਦੀ ਧਰਤੀ ਤੇ ਉਹਨੇ ਆ ਕੇ ਪੜਾਅ ਕੀਤਾ। ਉਸ ਵੇਲੇ ਅਬਦਾਲੀ ਦਿੱਲੀ ਦੇ ਵਿੱਚ ਸਰਦਾਰ ਜਵਾਹਰ ਸਿੰਘ ਭਗਤਾਂ ਵਾਲੀਆ ਜਿਹੜਾ ਉਹਦੇ ਤੇ ਹਮਲਾ ਕਰਨ ਆਇਆ। ਉਸ ਵੇਲੇ ਦੇ ਮੁਸਲਮਾਨ ਨਵਾਬ ਨੇ ਅਬਦਾਲੀ ਨੂੰ ਸੱਦਿਆ ਕਿ ਮੇਰੀ ਮਦਦ ਕਰਨ ਵਾਸਤੇ ਆਓ। ਅਬਦਾਲੀ ਆਇਆ। ਉਸ ਵੇਲੇ ਪੰਜਾਬ ਦੀ ਧਰਤੀ ਤੇ ਸਿੱਖ ਜਿਹੜੇ ਨੇ, ਸਿੰਘਾਂ ਦੇ ਸੈਨਿਕ ਜਥੇ ਮੌਜੂਦ ਨਹੀਂ ਸਨ। ਮਿਸਲਾਂ ਦਾ ਉਸ ਵੇਲੇ ਰਾਜ ਸੀ ਔਰ ਪੰਜਾਬ ਦੀ ਧਰਤੀ ਤੋਂ ਮਿਸਲਾਂ ਬਾਹਰ ਨੇ। ਸਰਦਾਰ ਜੱਸਾ ਸਿੰਘ ਇਹ ਜਵਾਹਰ ਸਿੰਘ ਭਗਤਾਂ ਵਾਲੀਏ ਦੀ ਮਦਦ ਕਰਨ ਦਿੱਲੀ ਗਿਆ ਹੋਇਆ ਸੀ। ਕੁਝ ਸਿੰਘ ਜਥੇ ਸਮੇਤ ਹੋਰ ਇਲਾਕੇ ਵਿੱਚ ਵਿਚਰ ਰਹੇ ਨੇ ਤੇ ਇੱਕ ਪੰਜਾਬ ਦੀ ਧਰਤੀ ਤੇ ਜਥਾ ਸੀ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ। ਉਹਨੂੰ ਪਤਾ ਲੱਗਾ ਕਿ ਅਬਦਾਲੀ ਭਾਰਤ ਦੀ ਧਰਤੀ ਤੇ ਆ ਰਿਹਾ ਹਮਲਾ ਕਰਨ ਵਾਸਤੇ, ਤੇ ਉਹ ਜਾਣਦਾ ਸੀ ਇਹ ਜ਼ਾਲਮ ਬੰਦਾ ਹੈ, ਪੰਜਾਬ ਦੀ ਧਰਤੀ ਚੋਂ ਲੰਘੇਗਾ ਤੇ ਸਿੱਖਾਂ ਦਾ ਉਜਾੜਾ ਕਰੇਗਾ। ਤੇ ਸਰਦਾਰ ਚੜ੍ਹਤ ਸਿੰਘ ਨੇ ਲਾਹੌਰ ਦੀ ਧਰਤੀ ਤੇ ਬੈਠੇ ਅਬਦਾਲੀ ਤੇ ਹਮਲਾ ਕੀਤਾ। ਜ਼ੋਰਦਾਰ ਹਮਲੇ ਦੇ ਵਿੱਚ ਅਬਦਾਲੀ ਦਾ ਬਹੁਤ ਨੁਕਸਾਨ ਹੋਇਆ। ਇੱਕਦਮ ਹਮਲਾ ਕਰਕੇ ਅਬਦਾਲੀ ਦਾ ਬਹੁਤ ਵੱਡਾ ਨੁਕਸਾਨ ਕਰਕੇ ਸਰਦਾਰ ਚੜ੍ਹਤ ਸਿੰਘ ਜਿਹੜਾ ਪਾਸੇ ਹੋ ਗਿਆ, ਉਹ ਕਿਸੇ ਪਾਸੇ ਨਿਕਲ ਗਏ। ਅਬਦਾਲੀ ਨੂੰ ਬਹੁਤ ਗੁੱਸਾ ਆਇਆ।
ਉਹਨੂੰ ਪਤਾ ਲੱਗਾ ਕਿ ਸਿੱਖ ਜਿਹੜੇ ਨੇ ਜਿਨ੍ਹਾਂ ਹਮਲਾ ਕੀਤਾ ਉਹ ਅੰਮ੍ਰਿਤਸਰ ਦੀ ਧਰਤੀ ਵੱਲ ਵਧੇ ਨੇ। ਅਬਦਾਲੀ ਦੇ ਨਾਲ ਉਸ ਵੇਲੇ ਤੀਹ ਹਜ਼ਾਰ ਫੌਜ ਹੈ। ਤੀਹ ਹਜ਼ਾਰ ਫੌਜੀ ਸੈਨਿਕਾਂ ਨੂੰ ਨਾਲ ਲੈ ਕੇ ਅਹਿਮਦ ਸ਼ਾਹ ਅਬਦਾਲੀ ਜਿਹੜਾ ਹੈ, ਉਹਨੇ ਫਿਰ ਲਾਹੌਰ ਦੀ ਧਰਤੀ ਤੋਂ ਪੰਜਾਬ ਵੱਲ ਕੂਚ ਕੀਤਾ ਤੇ ਅੰਮ੍ਰਿਤਸਰ ਦੀ ਧਰਤੀ ਵੱਲ ਉਹਨੇ ਚੜ੍ਹਾਈ ਕਰ ਦਿੱਤੀ ਹੈ। ਜਦੋਂ ਅਹਿਮਦ ਸ਼ਾਹ ਅਬਦਾਲੀ ਆਪਣੇ ਤੀਹ ਹਜ਼ਾਰ ਫੌਜੀਆਂ ਨੂੰ ਲੈ ਕੇ ਅੰਮ੍ਰਿਤਸਰ ਸਾਹਿਬ ਵੱਲ ਵਧ ਰਿਹਾ ਹੈ, ਇੱਧਰ ਬਾਬਾ ਗੁਰਬਖਸ਼ ਸਿੰਘ ਜਿਹੜੇ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਉਹਨਾਂ ਨੂੰ ਜਥੇਦਾਰ ਥਾਪਿਆ ਗਿਆ ਸੀ, ਕਿਉਂਕਿ ਬਾਬਾ ਦੀਪ ਸਿੰਘ ਦੀ ਸ਼ਹਾਦਤ ਤੋਂ ਬਾਅਦ ਉਸ ਜਥੇ ਦੇ ਜਿਹੜਾ ਤਰੁਣਾ ਦਲ ਹੈ, ਉਸ ਜਥੇ ਦੇ ਜਥੇਦਾਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਨੂੰ ਬਣਾਇਆ ਗਿਆ ਸੀ। ਤੇ ਇਹਨਾਂ ਨੇ ਸੋਚਿਆ ਸੀ ਕਿ ਚਲੋ ਸ਼ਾਂਤੀ ਦਾ ਮਾਹੌਲ ਹੈ, ਕਿਸੇ ਪਾਸਿਓਂ ਦੁਸ਼ਮਣ ਦੇ ਹਮਲੇ ਦੀ ਅਜੇ ਕੋਈ ਜਾਣਕਾਰੀ ਨਹੀਂ, ਆਪਣੇ ਸੈਨਿਕਾਂ ਨੂੰ, ਆਪਣੇ ਸਿੱਖ ਯੋਧਿਆਂ ਨੂੰ ਘਰਾਂ ਵਿੱਚ ਭੇਜ ਦਿੱਤਾ ਕਿ ਆਪਣੇ ਪਰਿਵਾਰ ਨੂੰ ਮਿਲ ਆਓ। ਤੇ ਪੰਜ ਹਜ਼ਾਰ ਦੇ ਕਰੀਬ ਜਥਾ ਕਹਿੰਦੇ ਇਹਨਾਂ ਦੇ ਨਾਲ ਰਹਿੰਦਾ ਸੀ, ਜਿਹਦੇ ਵਿੱਚੋਂ ਇਹਨਾਂ ਦੇ ਕੋਲ ਉਸ ਦਿਨ ਕੇਵਲ ਤੀਹ ਸਿੰਘ ਸਨ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਕੋਲ ਉਸ ਵੇਲੇ ਕੇਵਲ ਤੀਹ ਸਿੰਘ ਨੇ। ਅਬਦਾਲੀ ਦੀ ਫੌਜ ਦੀ ਗਿਣਤੀ ਤੀਹ ਹਜ਼ਾਰ ਦੇ ਕਰੀਬ ਹੈ। ਉਹ ਅੰਮ੍ਰਿਤਸਰ ਸਾਹਿਬ ਵੱਲ ਵਧ ਰਿਹਾ ਹੈ ਔਰ ਇੱਧਰ ਬਾਬਾ ਗੁਰਬਖਸ਼ ਸਿੰਘ ਜੀ ਨੂੰ ਪਤਾ ਲੱਗਿਆ ਕਿ ਅਹਿਮਦ ਸ਼ਾਹ ਅਬਦਾਲੀ ਅੰਮ੍ਰਿਤਸਰ ਦੀ ਧਰਤੀ ਤੇ ਹਮਲਾ ਕਰਨ ਆ ਰਿਹਾ ਹੈ। ਉਸੇ ਵੇਲੇ ਜਿਹੜੇ ਤੀਹ ਸਿੰਘ ਇਹਨਾਂ ਦੇ ਕੋਲ ਸੀ, ਉਹਨਾਂ ਨੂੰ ਸੱਦ ਕੇ ਸਾਰੀ ਉਹਨਾਂ ਦੇ ਨਾਲ ਵਿਚਾਰ ਕੀਤੀ, ਸਿੰਘੋ ਅੱਜ ਦਿਨ ਆਇਆ ਹੈ ਇਸ ਗੁਰੂ ਘਰ ਦੀ ਸੁਰੱਖਿਆ ਰੱਖਿਆ ਵਾਸਤੇ, ਇਸ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਹੋਣ ਤੋਂ ਬਚਾਉਣ ਵਾਸਤੇ ਅੱਜ ਸ਼ਹਾਦਤ ਦੇ ਜਾਮ ਪੀਣੇ ਪੈ ਸਕਦੇ ਨੇ। ਆਓ ਤਿਆਰੀਆਂ ਕਰੀਏ ਤੇ ਕਲਗੀਧਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਸਾਨੂੰ ਬਲ ਬਖਸ਼ਿਸ਼ ਕਰੇ। ਇਤਿਹਾਸ ਕਹਿੰਦਾ ਹੈ ਕਿ ਬਾਬਾ ਗੁਰਬਖਸ਼ ਸਿੰਘ ਆਪਣੇ ਤੀਹ ਸਿੰਘਾਂ ਦੇ ਜਥੇ ਨੂੰ ਨਾਲ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਆਏ ਨੇ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਬਾਬਾ ਜੀ ਨੇ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਦਾ ਪਾਠ ਕੀਤਾ। ਕੜਾਹ ਪ੍ਰਸ਼ਾਦ ਵਰਤਾਇਆ ਗਿਆ, ਚਾਰ ਪ੍ਰਦੱਖਣਾ ਕੀਤੀਆਂ ਗਈਆਂ ਔਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਖੜੇ ਹੋ ਕੇ ਧੰਨ ਬਾਬਾ ਗੁਰਬਖਸ਼ ਸਿੰਘ, ਜਿਨ੍ਹਾਂ ਨੇ ਗੁਰੂ ਘਰ ਦੀ ਆਜ਼ਾਦੀ ਦੀ ਮਰਿਆਦਾ ਦੀ ਖਾਤਰ ਆਪਾ ਵਾਰਿਆ, ਉਹਨਾਂ ਨੇ ਇੱਕ ਅਰਦਾਸ ਕੀਤੀ ਜਿਹਦੇ ਬਾਰੇ ਰਤਨ ਸਿੰਘ ਭੰਗੂ ਲਿਖਦੇ ਨੇ ਕਿ ਹਰ ਮੰਦਰ ਕੇ ਹਜੂਰ ਇਮ ਖੜ ਕਰ ਕਰੀ ਅਰਦਾਸ, ਹਰਮੰਦਰ ਸਾਹਿਬ ਦੇ ਅੰਦਰ ਬਾਬਾ ਗੁਰਬਖਸ਼ ਸਿੰਘ ਜੀ ਨੇ ਖੜ੍ਹੇ ਹੋ ਕੇ ਹੱਥ ਜੋੜ ਕੇ ਇੱਕ ਅਰਦਾਸ ਕੀਤੀ। ਉਹ ਅਰਦਾਸ ਕੀ ਸੀ? ਹਰ ਮੰਦਰ ਕੇ ਹਜੂਰ ਇਮ ਖੜ ਕਰ ਕਰੀ ਅਰਦਾਸ, ਸਤਿਗੁਰ ਸਿੱਖੀ ਸੰਗ ਨਿਭੈ ਸੀਸ ਕੇਸਣ ਕੇ ਸਾਥ। ਕਿ ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਹੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਇੱਕ ਕਿਰਪਾ ਕਰਿਓ, ਤੇਰੇ ਸਿੰਘ ਤੀਹ ਹਜ਼ਾਰ ਦੇ ਕਰੀਬ ਅਬਦਾਲੀ ਦੀਆਂ ਫੌਜਾਂ ਦਾ ਸਾਹਮਣਾ ਕਰਨ ਜਾ ਰਹੇ ਨੇ, ਇੱਕ ਕਿਰਪਾ ਕਰੀ ਆਪ ਜੀ ਦੀ ਸਿੱਖੀ ਕੇਸਾਂ ਸੁਆਸਾਂ ਦੇ ਸੰਗ ਨਿਭ ਜਾਏ, ਸਰੀਰ ਚਲੇ ਜਾਏ ਪਰ ਸਿੱਖੀ ਤੋਂ ਮੁਨਕਰ ਨਾ ਹੋਈਏ, ਅਡੋਲਤਾ ਬਖਸ਼ਿਸ਼ ਕਰੀ। ਇਹ ਅਰਦਾਸ ਕਰਕੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਬਾਹਰ ਆਏ ਨੇ। ਇੱਧਰ ਅਬਦਾਲੀ ਦੀ ਤੀਹ ਹਜ਼ਾਰ ਫੌਜ ਨੇ ਹਮਲਾ ਕਰ ਦਿੱਤਾ ਹੈ। ਬਾਬਾ ਗੁਰਬਖਸ਼ ਸਿੰਘ ਜੀ ਦੇ ਕੋਲ ਕੇਵਲ ਤੀਹ ਸਿੰਘ ਨੇ। ਸਿੰਘਾਂ ਨੇ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ ਹੈ। ਅਬਦਾਲੀ ਦੀਆਂ ਫੌਜਾਂ ਕੋਲ ਤੋਪਾਂ ਨੇ, ਬੰਦੂਕਾਂ ਨੇ, ਅਬਦਾਲੀ ਦੀਆਂ ਫੌਜਾਂ ਕੋਲ ਦੂਰੋਂ ਮਾਰ ਕਰਨ ਵਾਲੇ ਹਥਿਆਰ ਨੇ ਤੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਉਹਨਾਂ ਦੇ ਕੇਵਲ ਕੋ ਕੇਵਲ ਕੁਝ ਪੁਰਾਣੀਆਂ ਤਲਵਾਰਾਂ, ਨੇਜੇ, ਢਾਲਾਂ ਤੇ ਬਰਛੇ ਨੇ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਕੋਲ ਅਬਦਾਲੀ ਦੀਆਂ ਫੌਜਾਂ ਦੇ ਮੁਕਾਬਲੇ ਕੋਈ ਜੰਗੀ ਹਥਿਆਰ ਨਹੀਂ ਨੇ। ਪਰ ਇੱਕ ਚੀਜ਼ ਹੈ ਜਿਹੜੀ ਅਬਦਾਲੀ ਦੀਆਂ ਫੌਜਾਂ ਕੋਲ ਨਹੀਂ ਹੈ, ਪਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਤੀਹ ਸਿੰਘਾਂ ਦੇ ਕੋਲ ਹੈ। ਉਹ ਹੈ ਗੁਰੂ ਦੀ ਕਿਰਪਾ, ਉਹ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਆ ਖੰਡੇ ਬਾਟੇ ਦਾ ਅੰਮ੍ਰਿਤ, ਉਹ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ, ਜਿਸ ਬਾਣੀ ਨੂੰ ਪੜ੍ਹ ਕੇ ਸਿੱਖ ਕਹਿੰਦਾ ਹੈ, ਕਬੀਰ ਜਿਸ ਮਰਣੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਣੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸਿੱਖ ਦੇ ਕੋਲ ਗੁਰੂ ਦੀ ਬਖਸ਼ਿਸ਼ ਹੈ, ਸਿੱਖ ਦੇ ਕੋਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੈ। ਮੁਕਾਬਲਾ ਸ਼ੁਰੂ ਹੋ ਗਿਆ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਆਪਣੇ ਸਿੰਘਾਂ ਨੂੰ ਹੱਲਾਸ਼ੇਰੀ ਦੇ ਰਹੇ ਨੇ। ਕਹਿਣ ਲੱਗੇ, ਵੇਖੋ ਸਿੰਘੋ, ਪੱਗ ਆਗੇ ਪਤ ਉੱਭਰੈ, ਪੱਗ ਪਾਛੈ ਪਤ ਜਾ। ਇੱਕ ਗੱਲ ਯਾਦ ਰੱਖਿਓ, ਬੇਸ਼ੱਕ ਅਬਦਾਲੀ ਦੀ ਫੌਜ ਦੀ ਗਿਣਤੀ ਤੀਹ ਹਜ਼ਾਰ ਹੈ, ਸਾਡੀ ਗਿਣਤੀ ਤੀਹ ਹੈ, ਪਰ ਇੱਕ ਗੱਲ ਚੇਤੇ ਰੱਖਿਓ, ਜੇ ਕਦਮ ਅੱਗੇ ਨੂੰ ਜਾਣਗੇ ਸਾਡੀ ਇੱਜ਼ਤ ਆਬਰੂ ਬਚੀ ਰਹੇਗੀ ਤੇ ਰਹਿੰਦੀ ਦੁਨੀਆ ਤੱਕ ਲੋਕ ਜੈ ਜੈਕਾਰ ਕਰਨਗੇ, ਪਰ ਪੱਗ ਪਾਛੈ ਪੱਤ ਜਾਏ, ਜੇ ਪੈਰ ਪਿੱਛੇ ਨੂੰ ਪੁੱਟਿਆ ਸਾਡੀ ਇੱਜ਼ਤ ਜਾਂਦੀ ਰਹੇਗੀ ਤੇ ਰਹਿੰਦੀ ਦੁਨੀਆ ਤੱਕ ਲੋਕ ਲਾਹਣਤਾਂ ਪਾਉਂਦੇ ਰਹਿਣਗੇ। ਹੌਸਲਾ ਦੇ ਰਹੇ ਸੀ, ਸਿੰਘੋ ਅੱਗੇ ਵੱਧ ਕੇ ਲੜੋ, ਪੱਗ ਪੱਗ ਆਗੇ ਪਤ ਉੱਭਰੈ, ਪੱਗ ਪਾਛੈ ਪਤ ਜਾਏ, ਬੈਰੀ ਖੰਡੈ ਸਿਰ ਧਰੋ, ਕਹਾ ਕਰਾ ਫਿਰ ਕਿਆ ਤਕਲਾ ਸਹਾਏ। ਕਹਿਣ ਲੱਗੇ ਖੰਡੇ ਦੇ ਅੱਗੇ ਹੋ ਕੇ ਸਿਰ ਅੱਗੇ ਕਰੋ, ਭਾਵ ਸ਼ਹਾਦਤ ਦਾ ਜਾਮ ਪੀਵੋ। ਦੁਰਾਨੀਆਂ ਨੇ ਆਪਣੇ ਸਰੀਰਾਂ ਤੇ ਲੋਹੇ ਦੀਆਂ ਸੰਜੋਆਂ ਪਾਈਆਂ ਹੋਈਆਂ, ਉਸ ਹਕੂਮਤ ਦੇ ਅਬਦਾਲੀ ਦੇ ਸੈਨਿਕ ਜਿਹੜੇ ਨੇ, ਉਹਨਾਂ ਨੇ ਸੰਜੋਵਾਂ ਪਹਿਨੀਆਂ ਹੋਈਆਂ, ਉਹਨਾਂ ਦੇ ਕੋਲ ਢਾਲਾਂ ਨੇ, ਉਹਨਾਂ ਦੇ ਕੋਲ ਤਲਵਾਰਾਂ ਨੇ, ਉਹਨਾਂ ਦੇ ਕੋਲ ਬੰਦੂਕਾਂ ਨੇ, ਉਹਨਾਂ ਦੇ ਕੋਲ ਹਰ ਤਰ੍ਹਾਂ ਦਾ ਮੈਦਾਨੇ ਜੰਗ ਦੇ ਵਿੱਚ ਜੂਝਣ ਦਾ ਸਮਾਨ ਹੈ। ਪਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਇਹਨਾਂ ਦੇ ਕੋਲ ਤੇ ਕਈ ਚਿਰਾਂ ਦੇ ਪਹਿਨੇ ਹੋਏ ਫਟੇ ਪੁਰਾਣੇ ਕੱਪੜੇ ਚੋਲੇ ਨੇ, ਉਹ ਵੀ ਕਈ ਥਾਵਾਂ ਤੋਂ ਫਟੇ ਤੇ ਟਾਕੀਆਂ ਲਾ ਕੇ ਜਿਹੜੇ ਉਹ ਸੀਤੇ ਹੋਏ ਸੀ। ਕਿਉਂ? ਨਿਹੰਗ ਸਿੰਘ ਜਿਹੜੇ ਨੇ ਨਾ, ਉਹ ਪਹਿਰਾਵੇ ਦੀ ਬਹੁਤੀ ਚਿੰਤਾ ਨਹੀਂ ਕਰਦੇ। ਬਾਬਾ ਗੁਰਬਖਸ਼ ਸਿੰਘ ਨਿਹੰਗ ਸਿੰਘ ਬਾਣੇ ਵਿੱਚ ਰਹਿੰਦੇ ਸੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਅਸੀਸ ਮੰਨਣ ਵਾਲੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਆਪਣੇ ਸਿੰਘਾਂ ਨੂੰ ਅੱਗੇ ਵੱਧ ਕੇ ਲੜਨ ਦੀ ਹੱਲਾਸ਼ੇਰੀ ਦਿੰਦੇ ਨੇ। ਤੇ ਇਤਿਹਾਸ ਕਹਿੰਦਾ ਸੱਚਮੁੱਚ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਬਚਨ ਕਿ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਸਿੰਘ ਕਹਿ ਰਹੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਹਿੰਦੇ ਨੇ ਮੇਰਾ ਇਕੱਲਾ ਸਿੰਘ ਸਵਾ ਲੱਖ ਨਾਲ ਲੜੇਗਾ ਤੇ ਇਹ ਤੇ ਕੇਵਲ ਤੀਹ ਹਜ਼ਾਰ ਨੇ, ਇਹ ਤੇ ਸਾਡੇ ਤੇ ਕੇਵਲ ਇਹ ਇੱਕ ਇੱਕ ਹਜ਼ਾਰ ਦੀ ਗਿਣਤੀ ਆਉਂਦੀ ਹੈ, ਸਾਨੂੰ ਇਹਨਾਂ ਦੀ ਕੀ ਪਰਵਾਹ ਹੈ। ਤੇ ਸੱਚਮੁੱਚ ਅਬਦਾਲੀ ਦੀਆਂ ਤੀਹ ਹਜ਼ਾਰ ਫੌਜਾਂ ਦੇ ਸਾਹਮਣੇ ਤੀਹਾਂ ਸਿੰਘਾਂ ਨੇ ਐਸਾ ਮੁਕਾਬਲਾ ਕੀਤਾ, ਅਬਦਾਲੀ ਦੀਆਂ ਫੌਜਾਂ ਅਸ ਅਸ ਕਰ ਉੱਠੀਆਂ, ਹੱਥ ਖੜੇ ਕਰਾ ਦਿੱਤੇ। ਇੱਕ ਇੱਕ ਸਿੰਘ ਸੱਚਮੁੱਚ ਹਜ਼ਾਰਾਂ ਤੇ ਭਾਰੂ ਪੈ ਰਿਹਾ ਸੀ। ਕਈ ਮੁਸਲਮਾਨ ਸਿਪਾਹੀਆਂ ਨੂੰ, ਕਈ ਅਬਦਾਲੀ ਦੇ ਸੈਨਿਕਾਂ ਨੂੰ ਮੌਤ ਦੀ ਘਾਟ ਉਤਾਰ ਕੇ ਬਾਬਾ ਗੁਰਬਖਸ਼ ਸਿੰਘ ਜੀ ਦੇ ਨਾਲ ਦੇ ਸਿੰਘ ਜਿਹੜੇ ਉਹ ਸ਼ਹੀਦ ਹੁੰਦੇ ਜਾ ਰਹੇ ਸਨ। ਅਖੀਰ ਸਮਾਂ ਆਇਆ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜਦੋਂ ਕਾਫੀ ਸਿੰਘ ਸ਼ਹੀਦ ਹੋ ਗਏ, ਫਿਰ ਹੱਥ ਵਿੱਚ ਤੇਗਾ ਲਾ ਕੇ ਮੈਦਾਨੀ ਜੰਗ ਵਿੱਚ ਉਤਰੇ। ਕਈ ਸੈਨਿਕਾਂ ਦੇ ਆਹੂ ਲਾਹੁੰਦੇ ਹੋਏ ਸ਼ਹੀਦ ਬਾਬਾ ਗੁਰਬਖਸ਼ ਸਿੰਘ ਨੇ ਕਈਆਂ ਨੂੰ ਪਾਰ ਬੁਲਾਇਆ। ਅਬਦਾਲੀ ਦੀ ਸੈਨਾ ਦੇ ਕਈ ਸੂਰਮੇ ਜਿਹੜੇ ਨੇ ਉਹ ਮੌਤ ਹੋ ਕੇ ਧਰਤੀ ਤੇ ਡਿੱਗੇ ਹੋਏ ਨੇ, ਔਰ ਇੱਧਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜਿਨ੍ਹਾਂ ਦੇ ਤਨ ਤੇ ਕੋਈ ਸੰਜੋ ਨਹੀਂ, ਕੋਈ ਉਹਨਾਂ ਦੇ ਤਨ ਤੇ ਜਿਹੜਾ ਲੋਹੇ ਦਾ ਜੰਗੀ ਸਾਜੋ ਸਮਾਨ ਨਹੀਂ, ਉਹਨਾਂ ਨੇ ਤੇ ਕਹਿੰਦੇ ਢਾਲ ਵੀ ਨਹੀਂ ਸੀ ਫੜੀ। ਕਹਿੰਦੇ ਸੀ ਅੱਜ ਢਾਲ ਲੈ ਕੇ ਨਹੀਂ, ਅੱਜ ਗੁਰੂ ਦੇ ਦਰ ਤੇ ਸ਼ਹੀਦੀ ਪਾਉਣ ਵਾਸਤੇ ਲੜਨਾ, ਅੱਜ ਬਿਨਾਂ ਢਾਲ ਤੋਂ ਲੜਨਾ ਹੈ। ਤੇ ਤੇਗੇ ਦੇ ਨਾਲ ਦੁਸ਼ਮਣ ਫੌਜ ਦੇ ਆਹੂ ਲਾਹੁੰਦਿਆਂ ਸ਼ਹੀਦ ਬਾਬਾ ਗੁਰਬਖਸ਼ ਸਿੰਘ ਮੈਦਾਨੇ ਜੰਗ ਵਿੱਚ ਜੂਝ ਰਹੇ ਸੀ। ਅਖੀਰ ਕਈ ਪਾਸਿਓਂ ਗੋਲੀਆਂ ਦੀ ਵਰਸ਼ਾ ਹੋਈ, ਨੇਜੇ ਵੱਜੇ, ਤੀਰ ਵੱਜੇ ਤੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਅਬਦਾਲੀ ਦੀਆਂ ਤੀਹ ਹਜ਼ਾਰ ਫੌਜਾਂ ਦਾ ਮੁਕਾਬਲਾ ਕਰਦੇ ਹੋਏ ਅੱਜ ਦੇ ਦਿਨ ਦਸੰਬਰ ਦਾ ਮਹੀਨਾ ਸੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਉਸ ਵੇਲੇ ਅਬਦਾਲੀ ਦੀਆਂ ਫੌਜਾਂ ਦੇ ਨਾਲ ਇੱਕ ਮੁਹੰਮਦ ਨਾਮ ਦਾ ਇਤਿਹਾਸਕਾਰ ਆਇਆ ਸੀ। ਉਹਨੇ ਇੱਕ ਗੱਲ ਲਿਖੀ ਹੈ, ਕਹਿੰਦਾ ਜਦ ਬਾਦਸ਼ਾਹ ਦਾ ਸ਼ਾਹੀ ਲਸ਼ਕਰ ਅੰਮ੍ਰਿਤਸਰ ਪਹੁੰਚਿਆ, ਕਹਿੰਦੇ ਉੱਥੇ ਕੋਈ ਕਾਫਰ ਨਜ਼ਰ ਨਹੀਂ ਸੀ ਆ ਰਿਹਾ। ਉਹਦਾ ਭਾਵ ਉੱਥੇ ਕੋਈ ਬਹੁਤੇ ਸਿੰਘ ਨਜ਼ਰ ਨਹੀਂ ਸੀ ਆ ਰਹੇ। ਕਹਿੰਦੇ ਥੋੜ੍ਹੇ ਜਿਹੇ ਬੰਦੇ ਜਿਹੜੇ ਗੜ੍ਹੀ ਵਿੱਚ, ਭਾਵ ਅਕਾਲ ਤਖਤ ਸਾਹਿਬ ਬੁੰਗੇ ਦੇ ਵਿੱਚ ਸਨ। ਕਹਿੰਦੇ ਪਰ ਉਹ ਜਿਹੜੇ ਤਖਤ ਦੇ ਵਿੱਚ ਬੰਦੇ ਬੈਠੇ ਨੇ, ਉਹਦਾ ਇਸ਼ਾਰਾ ਬਾਬਾ ਗੁਰਬਖਸ਼ ਸਿੰਘ ਤੇ ਉਹਦੇ ਸਿੰਘਾਂ ਦੇ ਵੱਲ ਹੈ। ਕਹਿੰਦੇ ਉਹ ਆਪਣਾ ਖੂਨ ਡੋਲਣ ਦੇ ਵਾਸਤੇ ਤਿਆਰ ਬੈਠੇ ਸੀ, ਆਪਣੇ ਆਪ ਨੂੰ ਗੁਰੂ ਤੋਂ ਉਹਨਾਂ ਨੇ ਕੁਰਬਾਨ ਕਰ ਦਿੱਤਾ ਹੈ। ਤੇ ਕਹਿੰਦੇ ਸੱਚਮੁੱਚ ਜਦ ਉਹਨਾਂ ਨੇ ਬਾਦਸ਼ਾਹ ਦੇ ਇਸਲਾਮੀ ਲਸ਼ਕਰ ਨੂੰ ਦੇਖਿਆ, ਉਹ ਬੁੰਗੇ ਚੋਂ ਨਿਕਲ ਕੇ ਬਾਹਰ ਆਏ। ਕਹਿੰਦੇ ਉਹਨਾਂ ਦੀ ਗਿਣਤੀ ਕੇਵਲ ਤੀਹ ਸੀ, ਪਰ ਉਹਨਾਂ ਤੀਹਾਂ ਦੇ ਵਿੱਚ ਵੀ ਰਤਾ ਜਿੰਨਾ ਡਰ ਨਹੀਂ ਸੀ, ਉਹ ਘਬਰਾਏ ਨਹੀਂ। ਉਹਨਾਂ ਨੇ ਜਰਾ ਭਰ ਵੀ ਆਪਣੇ ਮਨ ਵਿੱਚ ਕਿਸੇ ਤਰ੍ਹਾਂ ਦਾ ਡਰ ਨਹੀਂ ਮਹਿਸੂਸ ਕੀਤਾ। ਕਹਿੰਦੇ ਉਹਨਾਂ ਨੂੰ ਨਾ ਕਤਲ ਹੋਣ ਦਾ ਡਰ ਸੀ, ਨਾ ਮੌਤ ਦਾ ਭੈ। ਕਹਿੰਦੇ ਉਹ ਗਾਜ਼ੀਆਂ ਤੇ, ਭਾਵ ਦਾ ਅਬਦਾਲੀ ਦੇ ਸੈਨਿਕਾਂ ਤੇ ਟੁੱਟ ਪਏ। ਕਹਿੰਦੇ ਉਹਨਾਂ ਨੇ ਕਈ ਸੈਨਿਕਾਂ ਦੇ ਆਹੂ ਲਾਹੇ ਤੇ ਅਖੀਰ ਉਹ ਸਾਰੇ ਜਿਹੜੇ ਨੇ ਉਹ ਕਤਲ ਕਰ ਦਿੱਤੇ ਗਏ। ਭਾਵ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਸਾਰੇ ਸਾਥੀ ਉਹ ਸ਼ਹੀਦ ਕਰ ਦਿੱਤੇ ਗਏ। ਸੋ ਅੱਜ ਦਾ ਦਿਹਾੜਾ ਸਿੱਖ ਇਤਿਹਾਸ ਵਿੱਚ ਉਸ ਮਹਾਨ ਗੁਰਸਿੱਖ ਸ਼ਹੀਦ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦਾ ਸ਼ਹੀਦੀ ਦਿਹਾੜਾ ਹੈ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੀ ਯਾਦ ਦੇ ਵਿੱਚ ਉਹਨਾਂ ਤੀਹ ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਇੱਕ ਅਸਥਾਨ ਬਣਿਆ ਹੋਇਆ ਹੈ, ਜਿਸ ਨੂੰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦਾ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਕਿਤੇ ਸਮਾਂ ਬਣੇ ਜ਼ਰੂਰ ਉਸ ਸਥਾਨ ਦੇ ਦਰਸ਼ਨ ਕਰਨੇ ਚਾਹੀਦੇ ਨੇ ਕਿ ਪਤਾ ਲੱਗੇ ਇਹ ਉਹ ਗੁਰਸਿੱਖ ਨੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ। ਇਹ ਉਹ ਗੁਰਸਿੱਖ ਨੇ ਜਿਨ੍ਹਾਂ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤੇ ਰੋਜ਼ਾਨਾ ਜਿਨ੍ਹਾਂ ਦਾ ਧਿਆਨ ਧਰ ਕੇ ਕਿਹਾ ਜਾਂਦਾ ਬੋਲੋ ਜੀ ਵਾਹਿਗੁਰੂ, ਜਿਨ੍ਹਾਂ ਦਾ ਧਿਆਨ ਧਰ ਕੇ ਅਸੀਂ ਰੋਜ਼ ਗੁਰੂ ਨੂੰ ਯਾਦ ਕਰਦੇ ਹਾਂ, ਇਹ ਉਹ ਭਾਈ ਸ਼ਹੀਦ ਬਾਬਾ ਗੁਰਬਖਸ਼ ਸਿੰਘ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਤਿਗੁਰੂ ਦੇ ਪਾਵਨ ਸਥਾਨ ਦੀ ਰੱਖਿਆ ਕਰਦਿਆਂ ਆਪਾ ਕੁਰਬਾਨ ਕੀਤਾ, ਸ਼ਹਾਦਤ ਦਾ ਜਾਮ ਪੀ ਗਏ ਸਨ। ਸੋ ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜਿਹੜੇ ਬਾਣੀ ਦੇ ਭਜਨ ਬੰਦਗੀ ਦੇ ਮੁਜੱਸਮੇ ਸਨ, ਗੁਰਬਾਣੀ ਦੇ ਵਿਆਖਿਆਕਾਰ, ਉੱਚੇ ਕਿਰਦਾਰ ਦੇ ਮਾਲਕ ਔਰ ਗੁਰਬਾਣੀ ਦੇ ਕਥਾ ਕਰਨ ਹਾਰੇ ਸਨ। ਸੋ ਅੱਜ ਦੇ ਦਿਨ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਸੋ ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ, ਹੋਈਆਂ ਭੁੱਲਾਂ ਦੀ ਖਿਮਾ, ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।